ਅਸੀਂ ਵੀ ਆਪਣੇ ਗੁਰੂ ਦੇ ਸਿਰ ਤੇ ਉੱਡਦੇ ਹਾਂ, ਹੋਰ ਕਿਹਦੇ ਸਿਰ ਤੇ ਉੱਡਦੇ ਹਾਂ? ਗੁਰਬਾਣੀ ਗੁਰੂ ਹੈ ਸਾਡੀ, ਇਹਦੇ ਸਿਰ ਤੇ ਉੱਡਦੇ ਹਾਂ, ਔਰ ਕਾਹਦੇ ਸਿਰ ਤੇ ਉੱਡਦੇ ਹਾਂ? ਇਹ ਜਿਹੜੀਆਂ ਗੱਲਾਂ ਕਰਦੇ ਆ, ਜਿਹੜੀਆਂ ਲੋਕਾਂ ਨੂੰ ਲੱਗਦਾ ਹੰਕਾਰ ਦੀਆਂ ਨੇ, ਕਿਹਦੇ ਸਿਰ ਤੇ ਕਰਦੇ ਆ? ਕਿਹਦੇ ਖੰਭਾਂ ਨਾਲ ਉੱਡਦੇ ਆ? ਉਹਦੇ ਸਿਰ ਤੇ ਕਰਦੇ ਆ। ਆਪਣੇ ਕੋਲ ਤਾਂ ਸਾਡੇ ਵੀ ਕੁਝ ਨਹੀਂ ਹੈ। ਕੀ ਸੀ ਸਾਡੇ ਕੋਲ? ਕੁਝ ਵੀ ਨਹੀਂ ਹੈ। ਜੰਮੇ ਸੀ, ਕੀ ਲੈ ਕੇ ਜੰਮੇ ਸੀ? ਕੁਝ ਵੀ ਨਹੀਂ। ਜਿਹੇ ਜਿਹੇ ਹੋਰ ਲੋਕ ਨੇ ਹੋਏ ਅਸੀਂ ਸੀ। ਪਰ ਹੁਣ ਕੀ ਹੈ? ਹੁਣ ਗੁਰੂ ਮੇਰਾ ਸੰਗ ਸਦਾ ਹੈ, ਜਿਹੜਾ ਉਹਦੇ ਆਸਰੇ ਤੇ ਖੜਾ ਹੈ। ਕੀਲੇ ਦੇ ਜ਼ੋਰ ਤੇ ਕੱਟਾ ਤਿੰਗੜਦਾ ਨਾ, ਜੇ ਕੀਲਾ ਨਾ ਹੋਵੇ ਕੱਟੇ ਨੂੰ ਵਿਚਾਰੇ ਨਿਕਾਲੇ ਜ਼ੋਰ ਤੇ ਤਿੰਗੜ, ਕੀਲਾ ਤਾਂ ਹੈ ਨਹੀਂ। ਵਿਦਵਾਨ ਬਿਨਾਂ ਕੀਲੇ ਤੇ ਤਿੰਗੜੀ ਜਾਂਦੇ ਨੇ। ਉਹ ਜਦ ਕੀਲਾ ਨਹੀਂ ਨਾ ਹੁੰਦਾ, ਫਿਰ ਇਹ ਹਾਲਤ ਕਰ ਦਿੰਦੀ ਹੈ ਚਿੰਦੀ ਪ੍ਰਗਟ ਹੋ ਕੇ, ਜਿਹੜੀ ਆ ਹੋਈ ਹੋਈ ਹੈ ਰਾਖਸ਼ਾਂ ਦੀ, ਵਿਦਵਾਨਾਂ ਦੀ ਹਾਲਤ ਹੋ ਜਾਂਦੀ ਹੈ। ਇੱਕ ਵੱਡੇ ਤੇਗੀ ਤੜਫੀਆਂ ਤੇਗ ਦੇ ਵੈਸੇ ਮਾਰੇ ਨੇ, ਤੜਫਦੇ ਨੇ, ਜਵਾਬ ਹੈ ਨਹੀਂ ਕੋਈ।
ਪੀਤੇ ਲੋਟਣ ਬਾਵਲੇ।
ਮਦ ਪੀਤੇ ਲੋਟਨ ਬਾਵਲੇ, ਜਿਵੇਂ ਸ਼ਰਾਬ ਪੀ ਕੇ ਲਟ ਜਾਂਦੇ ਨੇ ਨਾ, ਵਾਹ ਲਟੇ ਹੋਏ ਨੇ, ਬੇਹੋਸ਼ ਹੋ ਗਏ, ਬੇਸੁੱਧ ਹੋ ਗਏ।